partap singh bajwa ਦੇ ਪੰਜਾਹ ਬੰਬਾਂ ਵਾਲੇ ਬਿਆਨ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। high court ’ਚ ਪ੍ਰਤਾਪ ਬਾਜਵਾ ਮਾਮਲੇ ਦੀ ਸੁਣਵਾਈ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਸਟੇਟਸ ਰਿਪੋਰਟ ਦਾਇਰ ਕੀਤੀ ਹੈ। ਬਾਜਵਾ ਵਿਰੁੱਧ ਜਾਂਚ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਾਰੀ ਰਹੇਗੀ। ਸੱਤ ਮਈ ਨੂੰ ਅਗਲੀ ਸੁਣਵਾਈ ਹੋਵੇਗੀ ਤੇ ਬਾਜਵਾ ਨੂੰ ਗ੍ਰਿਫਤਾਰ ਕਰਨ ਦੀ ਅਗਰ ਲੋੜ ਪਈ ਤਾਂ ਪਹਿਲਾਂ ਉਹਨਾਂ ਨੂੰ ਸੂਚਿਤ ਕੀਤਾ ਜਾਵੇਗਾ। high court ਦਾ ਇਹ ਬਿਆਨ ਹੈ ਕਿ ਅਗਰ ਬਾਜਵਾ ਨੂੰ ਗ੍ਰਿਫਤਾਰ ਕਰਨ ਦੀ ਲੋੜ ਪਈ ਤਾਂ ਪਹਿਲਾਂ ਉਹਨਾਂ ਨੂੰ ਸੂਚਿਤ ਕੀਤਾ ਜਾਵੇਗਾ। ਜਾਂਚ ਟੀਮ ਤੇ ਕੋਈ ਪਾਬੰਦੀ ਨਹੀਂ ਹੈ, ਜਾਂਚ ਟੀਮ ਨੂੰ ਆਪਣੀ ਕਾਰਵਾਈ ਜਾਰੀ ਰੱਖਣੀ ਚਾਹੀਦੀ ਹੈ। high court ਦਾ ਕਹਿਣਾ ਹੈ ਕਿ ਜਾਂਚ ਕੀ ਟੀਮ ਤੇ ਸਾਡੇ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਪਾਬੰਦੀ ਨਹੀਂ, ਉਹ ਆਪਣੀ ਜਿਹੜੀ ਕਿ ਜਾਂਚ ਉਹ ਜਾਰੀ ਰੱਖ ਸਕਦੀ ਹੈ। ਜੇਕਰ partap singh bajwa ਨੂੰ ਗ੍ਰਿਫਤਾਰ ਕਰਨ ਦੀ ਲੋੜ ਪਈ ਹੈ ਤਾਂ ਪ੍ਰਤਾਪ ਬਾਜਵਾ ਨੂੰ ਪਹਿਲਾਂ ਹੀ ਸੂਚਿਤ ਕਰ ਦਿੱਤਾ ਜਾਵੇਗਾ ਤੇ ਕੋਈ ਪਾਬੰਦੀ ਨਹੀਂ ਹੈ ਜਾਂਚ ਤੇ, ਤੇ ਜਾਂਚ ਟੀਮ ਨੂੰ ਆਪਣੀ ਕਾਰਵਾਈ ਜਾਰੀ ਰੱਖਣੀ ਚਾਹੀਦੀ ਹੈ।
ਅੱਜ ਜਿਹੜੇ ਅਹ, partap singh bajwa ਵਾਲੇ ਕੇਸ ਦੇ ਜਿਹੜਾ ਉਹਨੇ ਕੁਐਸ਼ਿੰਗ ਫਾਈਲ ਕੀਤੀ ਸੀ, ਉਹਦੀ ਅੱਜ ਸੁਣਵਾਈ ਸੀ ਨੋਟਿਸ ਤੋਂ ਬਾਅਦ, ਤੇ ਕੋਰਟ ਦੇ ਵਿੱਚ ਅੱਜ ਸਟੇਟ ਵੱਲੋਂ ਜਿਹੜੀ ਇੱਕ ਤਾਂ ਸਟੇਟਸ ਰਿਪੋਰਟ ਫਾਈਲ ਕੀਤੀ ਗਈ ਸੀ ਤੇ ਨਾਲ ਹੀ ਸਟੇਟ ਵੱਲੋਂ ਮੈਂਸ਼ਨ ਕੀਤਾ ਗਿਆ ਸੀ ਕਿ ਹਜੇ ਬਹੁਤ ਇਨੀਸ਼ੀਅਲ ਸਟੇਜ ਦੇ ਉੱਤੇ ਕੇਸ ਹੈ ਤੇ ਇਹ ਕੁਐਸ਼ਿੰਗ ਦੇ ਲਈ ਹਜੇ ਤੇਰਾਂ ਤਰੀਕ ਨੂੰ ਐਫ ਆਈ ਆਰ ਲੌਜ ਹੁੰਦੀ ਹੈ ਤੇ ਪੰਦਰਾਂ ਤਰੀਕ ਨੂੰ ਹੀ ਇਹ ਕੁਐਸ਼ਿੰਗ ਫਾਈਲ ਕਰ ਦਿੰਦੇ ਨੇ, ਤਾਂ ਇਸ ਕਰਕੇ ਬੜੀ ਇਨੀਸ਼ੀਅਲ ਸਟੇਜ ਤੇ ਹੈ। ਤੇ ਕੋਰਟ ਦਾ ਵੀ ਇਹੀ ਮੰਨਣਾ ਸੀ ਕਿ ਹਜੇ ਤਾਂ ਇਨਵੈਸਟੀਗੇਸ਼ਨ ਕਰਨੀ ਹੈ, ਉਸ ਤੋਂ ਬਾਅਦ ਹੀ ਡਿਸਾਈਡ ਹੋਏਗਾ ਕਿ ਵੈਦਰ ਆਫੈਂਸ ਹੋਇਆ ਜਾਂ ਨਹੀਂ ਹੋਇਆ। ਤੇ ਇਸ ਕਰਕੇ ਕੋਰਟ ਨੇ ਹੁਣ ਜਿਹੜੀ ਅਗਲੀ ਤਰੀਕ ਪਾਈ ਹੈ, ਸੱਤ ਮਈ ਡੇਟ ਪਈ ਹੈ ਇਸ ਕੇਸ ਦੇ ਵਿੱਚ। ਤੇ ਨਾਲ ਹੀ ਕੋਰਟ ਨੇ ਇੱਕ ਦੋ ਤਿੰਨ ਆਬਜ਼ਰਵੇਸ਼ਨਸ ਜਿਹੜੀ ਦਿੱਤੀਆਂ ਨੇ, ਇੱਕ ਸਟੇਟ ਵੱਲੋਂ ਮੈਂਸ਼ਨ ਕੀਤਾ ਗਿਆ ਸੀ ਕਿ ਅਸ- ਸਾਡੇ ਹਜੇ ਕੋਈ ਇੰਟੈਂਸ਼ਨ ਨਹੀਂ ਹੈ partap singh bajwa ਨੂੰ ਅਰੈਸਟ ਕਰਨ ਦੀ, ਤੇ ਇਸ ਕਰਕੇ ਜਦੋਂ ਵੀ ਜੇ, ਅ, ਇਸ ਸਟੇਜ ਦੇ ਉੱਤੇ ਜੇ ਉਦੋਂ- ਜਦੋਂ ਵੀ ਰਿਕੁਆਇਰਡ ਹੋਏਗਾ ਤਾਂ ਅਕੋਰਡਿੰਗਲੀ ਉਹਨਾਂ ਨੂੰ ਅਸੀਂ ਜਿਵੇਂ ਨੋਟਿਸ ਦੇ ਕੇ ਅਰੈਸਟ ਕਰਨ ਦੇ ਹੋਏਗਾ ਤਾਂ accordingly as per law proceed ਕਰਾਂਗੇ। ਇਸ ਤੋਂ ਇਲਾਵਾ ਕੋਰਟ ਨੇ ਕਿਹਾ ਕਿ ਕੋਈ ਵੀ ਜਿਹੜੀ ਆ ਰਿਸਟ੍ਰਿਕਸ਼ਨ ਹੈ, ਜੋ ਵੀ ਅੱਜ ਜੇ ਨੋਟਿਸ ਹੋਇਆ ਜਾਂ ਇੰਟਰਿਮ ਆਰਡਰ ਹੋਇਆ, ਇਹਦੇ ਨਾਲ ਇਹ ਕੋਈ ਵੀ ਇਨਵੈਸਟੀਗੇਸ਼ਨ ਨੂੰ ਰਿਸਟ੍ਰਿਕਟ ਨਹੀਂ ਕਰਦਾ, ਕਿ ਇਨਵੈਸਟੀਗੇਸ਼ਨ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ ਹੈ। ਜਿਹੜੀ ਸਟੇਟ ਹੈ ਉਹ ਅੱਗੇ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੀ ਹੈ ਤੇ ਜਿਵੇਂ ਬਾਕੀ ਇੰਟਰਿਮ ਆਰਡਰ ਸੀਗੇ ਮੀਡੀਆ ਦੇ ਰਿਲੇਟਡ, ਉਹ ਸਾਰੇ ਸੇਮ ਰਹਿਣਗੇ।
Bureau report, Chardikla Time T V.
Subscribe ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।